ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜੀਰੀ ਲਾਉਣ ਦਾ ਕੰਮ ਪੂਰਾ ਜ਼ੋਰਾਂ ਤੇ ਚੱਲ ਰਿਹਾ। ਸੀਜ਼ਨ ਪੂਰਾ ਭਖਿਆ ਹੋਇਆ, ਬੰਦੇ ਬੜੀ ਮੁਸ਼ਕਲ ਮਿਲ ਰਹੇ ਨੇ ਆਹ ਟਾਈਮ ਤੇ। ਤੇ ਲੇਬਰ ਵਾਲਾ ਬੰਦਾ ਵੀ, ਜੀਰੀ ਲਾਉਣ ਵਾਲੇ ਵੀ। ਇਸ ਵਾਰ ਲੋਕਲ ਬੰਦਿਆਂ ਨੇ ਜ਼ਬਾਨ ਤੋਂ ਮੁੱਕਰ ਗਏ। 10 ਦਿਨ ਪਹਿਲਾਂ ਪੱਕੇ ਕੀਤੇ ਹੋਏ ਸੀ, ਐਨ ਮੌਕੇ ਤੇ ਆ ਕੇ ਜਵਾਬ ਦੇ ਗਏ। ਫਿਰ ਆਹ ਪ੍ਰਵਾਸੀ ਬੰਦੇ ਆਏ ਨੇ, ਜ਼ੀਰੀ ਲਾਉਣ ਵਾਲੀਆਂ ਮਸ਼ੀਨਾਂ। ਇਹ ਲੋਕਲ ਬੰਦਿਆਂ ਤੋਂ ਡਬਲ ਕੰਮ ਨਿਬੇੜਦੇ ਨੇ। ਵਾਹਣ ਤਿਆਰ ਕੀਤੇ ਨੂੰ ਹੋ ਗਏ 4 ਦਿਨ, 4-5 ਦਿਨ ਹੋ ਗਏ ਕੱਦੂ ਕਰ ਰੱਖਿਆ। ਬੰਦਿਆਂ ਦੀ ਘਾਟ ਕਰਕੇ ਬਸ ਅੱਜ ਬੰਦੇ ਮਿਲੇ ਨੇ। ਇਹ ਪ੍ਰਵਾਸੀ ਬੰਦੇ ਨੌ ਬੰਦੇ ਦਿਨ 'ਚ ਲਾ ਦਿੰਦੇ ਨੇ ਇਹ ਘੱਟੋ ਘੱਟ 4 ਕਿੱਲੇ। ਜੇ ਮੌਸਮ ਵਧੀਆ ਹੋਵੇ, 4.5 ਕਿੱਲੇ ਵੀ ਲਾ ਦਿੰਦੇ ਨੇ। ਤੇ ਇਹ ਕਹਿੰਦੇ ਸਾਡੀ ਵੀਡੀਓ ਨਹੀਂ ਬਣਾਉਣੀ। ਚਲੋ ਮੈਂ ਤੁਹਾਡੀ ਦੂਰ ਤੋਂ ਬਣਾ ਲਾਂਗੇ, ਚਿਹਰਾ ਨਹੀਂ ਦਿਖਾਉਂਦੇ। ਇਹ ਪ੍ਰਵਾਸੀ ਬੰਦੇ ਜ਼ਬਾਨ ਦੇ ਪੱਕੇ ਨੇ, ਇੱਕ ਨੰਬਰਦਾਰ ਆ ਇਹਨਾਂ ਦਾ। ਜਿਹੜੀ ਵੀ ਗੱਲ ਕਰਨੀ ਆ, ਜਿਹਨੂੰ ਟਾਈਮ ਦੇਣਾ, ਇੱਕ ਬੰਦਾ ਗੱਲ ਕਰਦਾ ਤੇ ਜ਼ਬਾਨ ਦੇ ਪੱਕੇ ਨੇ। ਜਿਹੜਾ ਟਾਈਮ ਦੇਤਾ, ਜਿੰਨੇ ਕਿੱਲੇ ਲਾਉਣੇ ਨੇ, ਉਸੇ ਟਾਈਮ ਪਹੁੰਚਣਗੇ। ਆਪਣੇ ਲੋਕਲ ਬੰਦਿਆਂ ਦਾ ਕੋਈ ਲਾਣੇਦਾਰ, ਕਈ ਟੀਮਾਂ ਦੇ ਵਿੱਚ ਕੋਈ ਲਾਣੇਦਾਰ ਨਹੀਂ ਹੁੰਦਾ। ਜੇ 10 ਬੰਦੇ ਨੇ, ਦਸੇ ਅੱਗੇ ਕਿਸੇ ਨੇ 2 ਕਿੱਲੇ ਪੱਕੇ ਕਰ ਲਏ, ਕਿਸੇ ਨੇ ਤਿੰਨ ਕਰ ਲਏ, ਉਹ ਫਿਰ ਬੇਜ਼ਬਾਨ ਹੁੰਦੇ ਨੇ। ਪ੍ਰਵਾਸੀ ਬੰਦਿਆਂ ਦੀ ਇਹ ਸਿਫਤ ਆ, ਇੱਕ ਬੰਦਾ ਇਹਨਾਂ ਦਾ ਗੱਲ ਕਰੂਗਾ, ਦੂਜਾ ਬੰਦਾ ਕੋਈ ਦਖਲ ਅੰਦਾਜ਼ੀ ਨਹੀਂ ਕਰਦਾ ਹੈਗਾ। ਜਿਹਨੂੰ ਜ਼ਬਾਨ ਦੇਤੀ, ਫਿਰ ਉਹਦੀ ਲਾਉਣਗੇ ਉਸੇ ਟਾਈਮ। ਇਸ ਵਾਰ ਸਰਕਾਰ ਨੇ ਤਰੀਕ ਵੀ ਜਲਦੀ ਦੇਤੀ, 9 ਤਰੀਕ, ਤੇ ਸਾਡੇ ਸੰਗਰੂਰ ਜ਼ਿਲ੍ਹੇ ਦੀ। ਅਸੀਂ ਕੋਈ ਝੋਨਾ ਕਹਿੰਦਾ, ਸਾਡੇ ਜੀਰੀ ਕਹਿੰਦੇ ਨੇ, ਕਿਤੇ ਧਾਨ ਵੀ ਕਹਿੰਦੇ ਨੇ ਹਰਿਆਣੇ 'ਚ ਤੇ ਅਨੰਦਪੁਰ ਸਾਹਿਬ। ਤੇ ਬਾਕੀ ਕਮੈਂਟ ਕਰਕੇ ਦੱਸਿਓ, ਕਿੱਥੇ ਝੋਨਾ ਕਹਿੰਦੇ ਨੇ, ਕਿੱਥੇ ਧਾਨ ਕਹਿੰਦੇ ਨੇ, ਕਿੱਥੇ ਜੀਰੀ ਕਹਿੰਦੇ ਨੇ। ਸੰਗਰੂਰ, ਮਾਨਸਾ, ਬਠਿੰਡਾ, ਬਰਨਾਲਾ, ਸਾਡੇ ਤਾਂ ਜੀਰੀ ਕਹਿੰਦੇ ਨੇ। ਇਸ ਵਾਰ ਸਰਕਾਰ ਨੇ ਵੀ ਸਮਾਂ ਪਹਿਲਾਂ ਦੇਤਾ ਤੇ ਦੂਸਰਾ ਬਾਰਿਸ਼ ਅਗੇਤੀ ਪੈ ਗਈ। ਬਾਰਿਸ਼ ਕਰਕੇ ਸਭ ਦੇ ਵਾਹਣ ਫਟਾਫਟ ਤਿਆਰ ਹੋ ਗਏ, ਬੰਦਿਆਂ ਦੀ ਘਾਟ ਹੋ ਗਈ ਲਾਉਣ ਵਾਲਿਆਂ ਦੀ, ਫੇਰ ਖਿੱਚੋਤਾਣ ਹੋਈ ਆ ਬਹੁਤ। ਬੜੀ ਮੁਸ਼ਕਲ ਨਾਲ ਬੰਦੇ ਮਿਲ ਰਹੇ ਨੇ। ਤੇ ਜੀਰੀ ਲੱਗੀ ਵੀ ਉਹੀ ਹੈ ਜਿਹੜੀ ਪਹਿਲਾਂ ਤੋਂ ਲੱਗਦੀ ਆ ਰਹੀ ਹੈ, ਅਗੇਤੀ। ਪਛੇਤੀਆਂ ਜੀਰੀਆਂ ਘੱਟ ਲੱਗਣਗੀਆਂ, ਅਗੇਤੀ ਇਸ ਵਾਰ ਜ਼ਿਆਦਾ ਲੱਗੀ ਹੈ। ਲਾਈਟ ਪਿਛਲੀ ਵਾਰ ਵਾਂਗੂ ਇਸ ਵਾਰ ਵੀ ਵਾਧੂ ਆ ਰਹੀ ਆ, 8 ਘੰਟੇ ਤਾਂ ਆਉਣੀ ਆਉਣੀ ਆ। ਸਵੇਰੇ 6 ਵਜੇ ਦੀ ਚੱਲੀ ਹੋਈ ਆ, 2 ਵਜੇ ਵਾਰੀ ਖਤਮ ਹੋਣੀ ਸੀ, 7 ਵੱਜ ਗਏ, ਹਲ ਵੀ ਚੱਲੀ ਜਾ ਰਹੀ ਹੈ। ਮੀਂਹ ਹਨੇਰੀ ਕਰਕੇ ਫਾਲਟ ਤਾਂ ਇਸ ਵਾਰ ਪੈਂਦਾ ਰਿਹਾ, ਪਰ ਫੇਰ ਵੀ ਲਾਈਟ ਬਹੁਤ ਆ ਰਹੀ ਹੈ।